ਕੀ ਹਾਲ ਆ ਬਈ ਤੁਹਾਡੇ ਸਾਰਿਆਂ ਦੇ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਖਾਤਰ ਬਹੁਤ ਵਧੀਆ ਮਸ਼ੀਨਰੀਆਂ, ਬਹੁਤ ਵਧੀਆ ਗੱਡੀਆਂ, ਬਹੁਤ ਵਧੀਆ ਰੇਟਾਂ 'ਚ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਵੀਡੀਓ ਨੂੰ ਮਿਸ ਨਾ ਕਰਿਓ ਜੀ, ਸਕਿੱਪ ਨਾ ਕਰਿਓ, ਦੇਖੋ ਹੁਣ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, ਜੇ ਕਿਸੇ ਨੇ add ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਮਕਾਨ ਹੈ, ਘਰ ਹੈ, ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਆਪਣੇ ਕੋਲੇ ਭੇਜ ਕੇ add ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਬਸ ਭੇਜ ਦਿਓ। ਹੁਣ ਆਪਾਂ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਤੁਹਾਡੇ ਖਾਤਰ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਵਿਫਟ ਗੱਡੀ ਹੈ ਜੀ। ਗੱਡੀ ਦੀ ਹਾਲਤ ਬਹੁਤ ਵਧੀਆ ਪਈ ਹੈ, ਗੱਡੀ ਦੀ ਕੰਡੀਸ਼ਨ ਇੱਕ ਨੰਬਰ ਹੈ। ਕਿਸੇ ਨੇ ਗੱਡੀ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਬਹੁਤ ਵਧੀਆ ਗੱਡੀ ਹੈ, ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਲੱਗੀ ਸ਼ੱਗੀ ਹੈ ਨਹੀਂ ਗੀ। ਚਾਰੇ ਪਾਸੇ ਫੋਟੋਆਂ ਮਾਲਕ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਆਪਣੇ ਕੋਲ ਆਹ ਸਵਿਫਟ ਗੱਡੀ ਪਹੁੰਚੀ ਆ, ਡਿਸਟ੍ਰਿਕਟ ਇਹਨਾਂ ਨੂੰ ਬਠਿੰਡਾ ਲੱਗਦਾਗਾ। ਜਾ ਕੇ ਦੇਖਣੀ ਹੋਵੇ ਕਿਸੇ ਨੇ ਬਠਿੰਡੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਗੱਡੀ ਦਿੱਲੀ ਨੰਬਰ ਹੈ ਜੀ। ਤੇ ਮਾਲਕ ਨੇ ਕਿਹਾ ਵੀ ਗੱਡੀ ਜੇ ਲੈਣੀ ਹੈ punjab ਨੰਬਰ ਲਗਵਾ ਕੇ ਤਾਂ ਪ੍ਰਾਈਜ਼ 170 ਮੰਗਿਆ ਸੀ। ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਤੇ ਬਿਨਾਂ punjab ਨੰਬਰ ਤੋਂ ਲੈਣੀ ਹੈ ਤਾਂ ਗੱਡੀ ਦੀ ਡਿਮਾਂਡ 1,55,000 ਰੁਪਈਆ ਜੀ। ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ, ਮਾਲਕ ਨੇ ਸਾਰਾ ਕੁਝ ਦੱਸ ਦਿੱਤਾ ਜੀ ਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ। ਤੇ ਨੰਬਰ ਗੱਡੀ ਦੇ ਜਿਹੜੇ ਮਾਲਕ ਨੇ ਉਹਨਾਂ ਦਾ ਤੁਸੀਂ ਨੋਟ ਕਰ ਲਓ। ਨੰਬਰ ਹੈ ਜੀ 700 ਪੂਰਾ 97 2216। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਤੇ ਵਧੀਆ ਗੱਡੀ ਆ, ਵਧੀਆ ਚੱਲੀ ਹੋਈ ਆ, ਹਾਂ ਘਰ ਦੀ ਗੱਡੀ ਆ, ਪਰਸਨਲ ਜੀ। ਬਾਕੀ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਮੋਟਰਸਾਈਕਲ ਮਾਲਕ ਨੇ HF deluxe with ਰੇਹੜੀ, ਵਿੱਚ ਰੇਹੜੀ ਲੱਗੀ ਹੋਈ ਆ ਪਿੱਛੇ, ਤੇ ਮਾਲਕ ਨੇ ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਆ ਆਹ ਰੇਹੜੀ ਮੋਟਰਸਾਈਕਲ ਆ। ਕੰਡੀਸ਼ਨ ਵਧੀਆ ਜੀ ਮੋਟਰਸਾਈਕਲ ਦੀ। ਤੇ ਮੋਟਰਸਾਈਕਲ ਦਾ ਜਿਹੜਾ ਮਾਡਲ ਹੈ 2019 ਹੈਗਾ। ਵਧੀਆ ਇਹਨਾਂ ਨੇ ਰੱਖੀ ਹੋਈ ਆ, ਵਧੀਆ ਮੋਟਰਸਾਈਕਲ ਹੈ, ਵਧੀਆ ਸਾਰਾ ਕੁਛ ਹੈ ਜੀ। 47,000 ਰੁਪਇਆ ਮਾਲਕ ਨੇ ਮੰਗ ਆਪਣੇ ਕੋਲੇ ਲਾ ਕੇ ਭੇਜੀ ਆ। ਬਾਕੀ ਮਾਲਕ ਜਿਹੜੇ ਹੈਗੇ ਆ ਉਹਨਾਂ ਨੇ ਆਖਿਆ ਰੇਟ ਉੱਪਰ ਥੱਲੇ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੇ ਦੇਖਣੀ ਹੋਵੇ ਆਹ ਰੇਹੜੀ ਤਾਂ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਨੋਟ ਕਰਕੇ ਜਾ ਕੇ ਦੇਖ ਕੇ ਕੋਈ ਗੱਲ ਕਰਨੀ ਹੈ ਕਰੋ ਤੇ ਖਰੀਦ ਸਕਦੇ ਹੋ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਹੈ ਜੀ। ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਆ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਕਰੀਨ ਤੇ, ਆਪਣੇ ਕੋਲੇ ਰਾਮਪੁਰਾ ਫੁੱਲ ਏਰੀਆ 'ਚ ਪਹੁੰਚੀ ਆ ਆਹ ਗੱਡੀ, ਮਾਰੂਤੀ 800 ਗੱਡੀ ਹੈ ਜੀ। ਗੱਡੀ ਦੀ ਜੇ ਆਪਾਂ ਹਾਲਤ ਦੀ ਗੱਲ ਕਰੀਏ, ਬਹੁਤ ਵਧੀਆ ਗੱਡੀ ਦੀ ਹਾਲਤ ਪਈ ਹੈ, ਗੱਡੀ 'ਚ ਨੁਕਸ ਕੋਈ ਨਹੀਂ ਹੈਗਾ, ਚਲਾਉਣ ਦੇ ਵਿੱਚ ਬਹੁਤ ਵਧੀਆ ਗੱਡੀ ਹੈ ਜੀ।
ਬਾਕੀ 2002 ਮਾਡਲ ਹੈ ਤੇ 50 ਤੋਂ 55 ਪੈਸੇ, 60 ਪੈਸੇ ਟਾਇਰਾਂ ਦੀ ਆਪਾਂ ਨੂੰ ਕੰਡੀਸ਼ਨ ਮਿਲ ਜੂਗੀ। 43,000 ਰੁਪਏ ਡਿਮਾਂਡ ਹੈ। ਰਾਮਪੁਰਾ ਫੂਲ ਏਰੀਆ, ਜਾ ਕੇ ਦੇਖਣੇ ਵੀ ਕਿਸੇ ਨੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ ਜੀ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 9855409695। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ, ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਮਸ਼ੀਨਰੀਆਂ ਤੇ ਗੱਡੀਆਂ ਤੁਸੀਂ ਦੇਖ ਲਈਆਂ, ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜਰੂਰ ਮਾਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਕੋਠੀ ਮਕਾਨ ਘਰ ਤੇ ਨਵੀਆਂ ਨਵੀਆਂ ਮਸ਼ੀਨਰੀਆਂ ਦੇ ਨਾਲ ਜੀ। ਤੇ ਕਿਸੇ ਨੇ add ਕਰਵਾਉਣੀ ਹੋਵੇ ਆਪਣੇ ਕੋਲੇ ਭੇਜੋ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈਗਾ।